ਦਿਨਾਂ ਤੱਕ ਉੱਥੇ ਹੌਲੀ ਹੌਲੀ ਪਹੁੰਚਣਗੇ ਤੇ ਮੇਰੇ ਰਾਜ ਦਾ ਪ੍ਰਬੰਧ ਕੌਣ ਚਲਾਊ, ਮੇਰੇ ਬੱਚਿਆਂ ਨੂੰ ਕੌਣ ਸੰਭਾਲੂ, ਮੇਰੀ ਪਰਜਾ ਨੂੰ ਕੌਣ ਸੰਭਾਲੂ। ਕਈ ਤਰ੍ਹਾਂ ਦੇ ਵਿਚਾਰ ਆਉਂਦੇ ਆ। ਅਖੀਰ ਆਪਾਂ ਵਿਚਾਰ ਕਰਦੇ ਸਾਂ ਕਿ ਡੱਲਾ ਰਾਤ ਨੂੰ ਭੱਜਿਆ। ਸੋ ਸਤਿਗੁਰੂ ਨੇ ਆਵਾਜ਼ ਮਾਰੀ ਨਾ ਵੀ ਆ ਤੇਰਾ ਨਵਾਂ ਦੇਸ਼ ਤੈਨੂੰ ਦਿਖਾਈ, ਜਿਹੜਾ ਨਵਾਂ ਤੈਨੂੰ ਦੇਸ਼ ਦਾ ਰਾਜ ਤੈਨੂੰ ਇੱਥੋਂ ਦਾ ਵੀ ਬ- ਬਖਸ਼ ਕਰਨਾ ਹੈ। ਤੇ ਟੁੱਟੇ ਜਿਹੇ ਦਿਲ ਦਿਲ ਨਾਲ ਕਹਿਣ ਲੱਗਾ, ਜਦੋਂ ਆਊਗਾ ਸਮਾਂ ਦੇਖ ਲਾਂਗੇ, ਕੋਈ ਨਹੀਂ। ਅੰਦਰੋਂ ਮਨ ਟੁੱਟ ਗਿਆ। ਪਾਤਸ਼ਾਹ ਨੇ ਕਿਹਾ ਵੀ ਇਹ ਸ਼ਰਧਾਹੀਨ ਹੋ ਗਿਆ ਹੈ, ਇਹਨੂੰ ਰਾਜ ਦੇਣਾ ਚਾਹੁੰਦੇ ਸਾਂ, ਪਰ ਇਹਨੂੰ ਪਰਿਵਾਰ ਦੇ ਮੋਹ ਨੇ ਮਾਰ ਲਿਆ, ਚੌਧਰ ਦੀ ਮੋਹ ਨੇ ਮਾਰ ਲਿਆ, ਇਹ ਰਾਜ ਲੈਣਾ ਨਹੀਂ ਚਾਹੁੰਦਾ। ਖੈਰ ਪਾਤਸ਼ਾਹ ਟਿੱਬੇ ਤੋਂ ਥੱਲੇ ਉਤਰਨ ਉਤਰ ਕੇ ਬਿਰਾਜਮਾਨ ਹੋਏ ਮੰਜੇ ਤੇ, ਰਾਤ ਨੂੰ ਵਿਸ਼ਰਾਮ ਕੀਤਾ। ਇਹਨੇ ਡਰਦੇ ਡਰਦੇ ਨੇ ਦੱਬੇ ਪੈਰ ਤੇ ਸਤਿਗੁਰੂ ਜਾਗ ਨਾ ਕਿਤੇ ਪੈਣ। ਤੇ ਜਿਹੜਾ ਨੇ ਰਾਤ ਨੂੰ ਪਹਿਰਾ ਦਿੱਤਾ ਸੀ ਨਾ ਕੁਝ ਸਮਾਂ ਪਹਿਲਾਂ, ਪਾਤਸ਼ਾਹ ਨੇ ਉਸ ਪਹਿਰੇ ਨੂੰ ਖੁਸ਼ ਹੋ ਕੇ ਉਸ ਪਹਿਰੇ ਤੋਂ ਇਹਨੂੰ ਦੋ ਸੋਨੇ ਦੇ ਕੜੇ ਦਿੱਤੇ, ਇੱਕ ਖੰਡਾ ਦਿੱਤਾ। ਹੁਣ ਰਾਤ ਨੂੰ ਭੱਜਣਾ ਹੈ ਤੇ ਮਨ ਵਿੱਚ ਵਿਚਾਰਦਾ, ਜੇ ਕੜੇ ਮੇਰੇ ਹੱਥ ਵਿੱਚ ਹੋਏ ਰਹੇ ਨਾ ਤੇ ਜੰਗਲ ਦਾ ਰਸਤਾ ਆ, ਕੋਈ ਚੋਰ ਉਚੱਕਾ ਮੇਰੇ ਖੋਹ ਕੇ ਲੈ ਜੇ, ਵਿੱਚ ਮੈਨੂੰ ਮਾਰ ਜਾਵੇ, ਤੇ ਹੋਵੇ ਨਾ ਗੁਰੂ ਦੇ ਕੜੇ ਗੁਰੂ ਦੇ ਕੋਲ ਹੀ ਰੱਖ ਦਈਏ। ਜਦੋਂ ਚੱਲਣ ਲੱਗਾ ਨਾ ਵਿਚਾਰ ਕੇ ਵੀ ਹੁਣ ਭੱਜਣਾ ਆਪਾਂ, ਇਹਨੇ ਪਹਿਲਾਂ ਕੜੇ ਲਾਏ ਤੇ ਸਤਿਗੁਰਾਂ ਦੇ ਪਲੰਘ ਤੇ ਰੱਖ ਦਿੱਤੇ। ਫਿਰ ਜਿਹੜਾ ਖੰਡਾ ਪਾਤਸ਼ਾਹ ਨੇ ਦਿੱਤਾ ਸੀ, ਉਹ ਖੰਡਾ ਨੇ ਹੌਲੀ ਜਿਹੀ ਨਾਲ ਪਾਵੇ ਦੇ ਲਾ ਦਿੱਤਾ ਤੇ ਆਪ ਦੂਰ ਹੋ ਕੇ ਹੋ ਕੇ ਜਿੱਥੇ ਪਾਤਸ਼ਾਹ ਬਿਰਾਜਮਾਨ ਸੀ ਨਾ, ਉਥੋਂ ਦੂਰ ਥੋੜਾ ਦੂਰ ਹੋ ਕੇ ਪਾਤਸ਼ਾਹ ਤੋਂ ਇਹਨੇ ਪਰਕਰਮਾ ਕੀਤੀਆਂ ਦੋ, ਤੀਜੀ ਨਹੀਂ ਕਰ ਸਕਿਆ। ਹੌਸਲਾ ਟੁੱਟ ਗਿਆ ਕਿ ਜੇ ਪਾਤਸ਼ਾਹ ਜਾਗ ਪਏ ਤੇ ਮੈਨੂੰ ਜਾਣ ਨਹੀਂ ਦੇਣਾ।
ਖੈਰ ਬਾਰ-ਬਾਰ ਪਰਕਰਮਾ ਦੋ ਕਰਕੇ ਤੇ ਕਾਫੀ ਦੂਰ ਤੋਂ ਹੀ ਸਤਿਗੁਰਾਂ ਵੱਲ ਮੂੰਹ ਕਰਕੇ ਨਮਸਕਾਰ ਕਰਕੇ ਤੇ ਭੱਜ ਪਿਆ। ਦੋ ਦੀਵਾਨ ਸੀਗੇ, ਦਰਬਾਰੀ ਤੇ ਕਰਬਾਰੀ। ਉਹਨਾਂ ਨੇ ਸੋਚਿਆ ਵੀ ਸਾਡਾ ਬਰਾੜ ਰਾਜਾ ਇਹ ਭੱਜ ਗਿਆ ਤੇ ਆਪਾਂ ਵੀ ਭੱਜ ਲਈਏ। ਇੱਥੋਂ ਤੱਕ ਪਾਤਸ਼ਾਹ ਦੇ ਖਾਨਦਾਨ ਸੋਢੀ ਪਰਿਵਾਰ ਵਿੱਚੋਂ ਇੱਕ ਸਿੰਘ ਵੀ ਨਾਲ ਸੀਗਾ, ਉਹਨੂੰ ਵੀ ਨਾਲ ਲੈ ਗਏ। ਇੱਕ ਫਕੀਰ ਬਿਨਵੇਂ ਫਕੀਰ ਸੀਗਾ ਬਿਨਵੇਂ ਨਾਮ ਦਾ, ਉਹ ਜਾਗਦਾ ਸੀ, ਕਿਉਂਕਿ ਫਕੀਰਾਂ ਦੇ ਜਾਗਣਾ ਹੀ ਹੁੰਦਾ ਨਾ। ਸਾਡੇ ਵਰਗੇ ਥੋੜ੍ਹੇ ਵੀ ਜੋ ਸ਼ਾਮ ਨੂੰ ਸੁੱਤੇ ਤੇ ਦਿਨ ਦੇ ਅੱਠ ਦਸ ਵਜੇ ਉੱਠਣਾ ਸੁੱਤਿਆਂ ਨੇ, ਨੀਂਦ ਨਹੀਂ ਸਾਡੇ ਤੇ ਪੂਰੀ ਹੁੰਦੀ। ਤੇ ਰੱਬ ਦੇ ਪਿਆਰਿਆਂ ਦੀ ਨੀਂਦ ਸਦਾ ਹੀ ਪੂਰੀ ਹੁੰਦੀ, ਉਹ ਸਦਾ ਹੀ ਜਾਗਦੇ ਹੁੰਦੇ ਆ, ਸੁੱਤੇ ਵੀ ਜਾਗਦੇ ਹੁੰਦੇ ਆ, ਪਰ ਸੀਗੇ ਜਾਗਦੇ। ਮੰਨ ਲਓ ਕਿ ਦਸ ਗਿਆਰਾਂ ਦਾ ਟਾਈਮ ਹੋਊਗਾ, ਜਾਗਦੇ ਸੀਗੇ। ਉਹਨਾਂ ਦੇਖਿਆ ਬਰਾੜ ਭੱਜਾ ਜਾ ਰਿਹਾ ਹੈ, ਇਹ ਤੇ ਸੂਰਮਾ ਸੀ, ਇਹ ਤੇ ਕਿਸੇ ਟਾਈਮ ਕਹਿੰਦਾ ਸੀ ਗੁਰੂ ਨੂੰ, ਗੁਰੂ ਸਾਹਿਬ ਅਨੰਦਪੁਰ ਸਾਹਿਬ ਤੁਸੀਂ ਮੈਨੂੰ ਯਾਦ ਕਰਦੇ, ਚਮਕੌਰ ਦੇ ਜੰਗ ਵਿੱਚ ਤੁਸੀਂ ਮੈਨੂੰ ਯਾਦ ਕਰਦੇ, ਇੰਨਾ ਨੁਕਸਾਨ ਨਹੀਂ ਸੀ ਹੋਣਾ। ਇਹ ਤਾਂ ਆਪਣੀ ਤਾਕਤ ਦੀਆਂ ਵਡਿਆਈਆਂ ਕਰਦਾ ਸੀਗਾ, ਮੈਂ ਬਹੁਤ ਬਲੀ, ਮੇਰੀ ਫੌਜ ਬਹੁਤ ਬਲੀ, ਤੇ ਅੱਜ ਕਿੱਦਾਂ ਭੱਜਿਆ ਜਾਂਦਾ ਹੈ, ਨਾਲ ਹੋਰਨਾਂ ਨੂੰ ਵੀ ਲੈ ਕੇ ਤੁਰ ਪਿਆ ਏ। ਅੰਮ੍ਰਿਤ ਵੇਲਾ ਹੋਇਆ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਪਾਨ ਕੀਤਾ ਤੇ ਅੱਗੇ ਕਦੇ ਕਦੇ ਵੀ ਕਿਸੇ ਕਦੇ ਵੀ ਨਹੀਂ ਸੀ ਕਿਹਾ। ਅੰਮ੍ਰਿਤ ਵੇਲੇ ਸਵੇਰੇ ਆਪ ਤਿਆਰ ਹੋਈ ਜਾ ਰਹੇ ਪਾਤਸ਼ਾਹ, ਸ਼ਸਤਰ ਵਸਤਰ ਸਜਾ ਸਜਾ ਰਹੇ ਨੇ। ਇਸ਼ਨਾਨ ਪਾਨ ਕਰਕੇ ਸਿੰਘਾਂ ਨੂੰ ਹੁਕਮ ਕੀਤਾ ਕਿ ਜਾਓ ਭਾਈ ਡੱਲੇ ਨੂੰ ਸੱਦ ਕੇ ਲਿਆਓ। ਪਤਾ ਸੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਇਹ ਨਹੀਂ ਕਿ ਪਤਾ ਨਹੀਂ ਸੀ। ਜਿਹਨੂੰ ਅਸੀਂ ਖੰਡਾਂ ਬ੍ਰਹਮੰਡਾਂ ਦੇ ਮਾਲਕ, ਇਹਨਾਂ ਨੂੰ ਇਹ ਨਹੀਂ ਪਤਾ ਵੀ ਡੱਲਾ ਭੱਜ ਗਿਆ। ਉਹ ਤਾਂ ਸਿਰਫ ਲੋਕਾਂ ਨੂੰ ਦੱਸਣਾ ਚਾਹੁੰਦੇ ਸੀਗੇ ਵੀ ਲੋਕਾਂ ਨੂੰ ਪਤਾ ਲੱਗ ਜੇ।
ਇੰਨੇ ਨੂੰ ਉਹ ਬਿਨਵੇਂ ਫਕੀਰ ਜਿਹੜਾ ਸੀ ਨਾ, ਰੱਬ ਦਾ ਪਿਆਰਾ, ਉਹ ਵੀ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆ ਗਿਆ। ਉੱਥੇ ਹੁਣ ਗੱਲਾਂ ਚੱਲ ਰਹੀਆਂ ਜੀ, ਡੱਲਾ ਹੈ ਨਹੀਂ, ਡੱਲਾ ਚਲੇ ਗਿਆ, ਗਿਆ ਡੱਲਾ। ਬਿਨਵੇਂ ਫਕੀਰ ਨੇ ਨਾ ਫਿਰ ਕਵਿਤਾ ਜੋੜ ਕੇ ਇੱਕ ਗਾਈ, ਪਾਤਸ਼ਾਹ ਜਿਹੜਾ ਤੁਹਾਡਾ ਡੱਲਾ ਮੱਲਾ ਸੀ, ਜਿਹੜਾ ਆਪਣੀ ਤਾਕਤ ਤੇ ਮਾਣ ਕਰਦਾ ਸੀ, ਉਹ ਡੱਲਾ ਮੱਲਾ ਝੱਲਾ ਹੋ ਕੇ ਹੋ ਗਿਆ। ਹੁਣ ਗੁਰੂ ਰਹਿ ਗਿਆ ਇਕੱਲਾ, ਗੁਰੂ ਦੇ ਨਾਲ ਅੱਲਾ, ਗੁਰੂ ਇਕੱਲਾ ਤੇ ਗੁਰੂ ਦੇ ਨਾਲ ਅੱਲਾ। ਇੱਕ ਸੋਹਣੇ ਢੰਗ ਦੇ ਨਾਲ ਕਵਿਤਾ ਜੀ ਬਣਾ ਕੇ ਸਤਿਗੁਰਾਂ ਨੂੰ ਦੱਸਿਆ, ਪਾਤਸ਼ਾਹ ਜੀ ਮੈਂ ਆਪ ਦੇਖਿਆ, ਆਪਣੀ ਹੋਸ਼ ਵਾਸ ਦੇ ਨਾਲ ਮੈਂ ਆਪ ਚੰਗੀ ਤਰ੍ਹਾਂ ਦੇਖਿਆ ਕਿ ਡੱਲਾ ਭੱਜਦਾ ਜਾ ਰਿਹਾ ਹੈ, ਨਾਲ ਆਪਣੇ ਦੀਵਾਨਾਂ ਨੂੰ ਵੀ ਲੈ ਗਿਆ। ਇੱਕ ਸੋਢੀ ਆਪਣੇ ਪਰਿਵਾਰ ਦਾ, ਤੁਹਾਡੇ ਪਰਿਵਾਰ ਦਾ, ਉਹਨੂੰ ਵੀ ਨਾਲ ਲੈ ਗਿਆ, ਹੋਰ ਵੀ ਨਾਲ ਲੈ ਗਿਆ। ਜਿਹੜਾ ਜਿਹਨੂੰ ਤੁਸੀਂ ਰਾਜ ਦਿੰਦੇ ਸੀ, ਉਹਨੇ ਰਾਜ ਦੀ ਪਰਵਾਹ ਵੀ ਨਹੀਂ ਕੀਤੀ ਵੀ ਪਾਤਸ਼ਾਹ ਤੇ ਮੇਰਾ ਰਾਜ ਹੋਰ ਬਹੁਤ ਵੱਡਾ ਵਧਾਉਣ ਵਧਾਉਣ ਲੱਗੇ ਆ। ਇੱਕ ਮਾੜਕਾ ਜਿਹਾ ਸਿੱਖ, ਉਹ ਜਦ ਕੋ ਘੋੜਾ ਉਹ ਸਮਾਨ ਲੱਦੀ ਜਾ ਰਿਹਾ, ਸਤਿਗੁਰਾਂ ਦਾ ਧਿਆਨ ਪੈ ਗਿਆ ਉਧਰ ਨੂੰ। ਕਹਿਣ ਲੱਗੇ ਸਿੱਖ ਕੌਣ ਹੈ? ਸੰਗਤ ਕਹਿਣ ਲੱਗੇ ਜੀ ਇਹ ਮਾਝੇ ਦਾ ਸਿੱਖ ਆ ਤੇ ਇਹ ਵੀ ਇਹਨੇ ਵੀ ਨਾਲ ਜਾਣਾ ਹੈ। ਹੁਣ ਉਹਨੇ ਵੀ ਸੁਣ ਲਿਆ। ਉਹ ਕਹਿੰਦਾ ਜੀ ਤੁਸੀਂ ਮਾਝੇ ਵਾਲਿਆਂ ਨੂੰ ਮਾੜਾ ਕਹਿੰਦੇ ਸੀ ਤੇ ਮਾਲਵੇ ਵਾਲਿਆਂ ਨੂੰ ਚੰਗਾ ਕਹਿੰਦੇ ਸੀ, ਮਾਲਵੇ ਵਾਲਿਆਂ ਨੂੰ ਤੁਸੀਂ ਰਾਜ ਵੀ ਬਖਸ਼ੀ ਬਖਸ਼ ਕਰਦੇ ਰਹੇ ਵੀ ਇਹਨਾਂ ਨੂੰ ਰਾਜ ਬਖਸ਼ ਕਰਨਾ ਹੈ, ਤੇ ਮਾਝੇ ਵਾਲਿਆਂ ਨੂੰ ਤੁਸੀਂ ਮਾੜਾ ਕਰਕੇ ਛੱਡਤਾ। ਮੈਂ ਭਾਵੇਂ ਅਮਲੀ ਹਾਂ, ਭਾਵੇਂ ਕਮਜ਼ੋਰ ਹਾਂ, ਪਰ ਰਹੂੰਗਾ ਤੁਹਾਡੇ ਨਾਲ। ਸਤਿਗੁਰੂ ਕਹਿਣ ਲੱਗੇ, ਕਹਿੰਦੇ ਸਿੱਖਾ ਮਾਝੇ ਵਾਲਿਆਂ ਨੂੰ ਮਾੜਾ ਨਾ ਕਹੇ, ਮਾਝੇ ਵਾਲਿਆਂ ਨੂੰ ਮਾੜਾ ਨਾ ਕਹੇ। ਇਹ ਨਹੀਂ ਹੁਣ ਡੱਲਾ ਭੱਜ ਗਿਆ ਤੇ ਮਾਲਵੇ ਵਾਲੇ ਨੂੰ ਮਾੜਾ ਕਹਿਣ ਲੱਗੇ ਪਾਤਸ਼ਾਹ, ਇਹ ਗੱਲ ਨਹੀਂ ਹੋਈ। ਫਿਰ ਵੀ ਚੰਗਾ ਕਹਿੰਦੇ ਰਹੇ।
ਤੇ ਮਾਲਵੇ ਮਾਝੇ ਵਾਲਿਆਂ ਨੂੰ ਮਾੜਾ ਨਹੀਂ ਸੁਣਨਾ ਚਾਹੁੰਦੇ। ਕਿਉਂ ਕਿ ਮਾ ਟੁੱਟੀ ਗੰਢੀ ਨੂੰ ਮਾਝੇ ਵਾਲੇ ਮਹਾਂ ਸਿੰਘ ਨੇ ਪੜਵਾਇਆ ਸੀ। ਟੁੱਟੀ ਟੁੱਟੀ ਗੰਢਾਈ ਸੀਗੀ, ਟੁੱਟਾ ਹੋਇਆ ਪਿਆਰ, ਟੁੱਟੀ ਹੋਈ ਸਿੱਖੀ ਗੰਢਾਈ ਸੀਗੀ। ਉਹ ਕਹਿੰਦੇ ਮਾੜੇ ਨਹੀਂ, ਇਹ ਲਾੜੇ ਆ, ਘੋੜਿਆਂ ਤੇ ਸਵਾਰੀ ਹੋਣਗੇ। ਲਾੜੇ ਤੋਂ ਭਾਵ ਘੋੜੇ ਤੇ ਸਵਾਰੀ, ਲਾੜਾ ਹੀ ਕਰਦਾ ਨਾ। ਤੇ ਕਹਿੰਦੇ ਮਾੜੇ ਨਹੀਂ, ਇਹ ਲਾੜੇ ਆ, ਇਹ ਲਾੜੇ ਬਣ ਬਣ ਨਿਕਲਣਗੇ, ਇਹਨਾਂ ਨੂੰ ਵੀ ਸਰਦਾਰੀਆਂ ਦੇਣੀਆਂ। ਅਖੀਰ ਤਿਆਰ ਤਾਂ ਹੋ ਹੀ ਰਹੇ ਸੀ ਪਾਤਸ਼ਾਹ, ਸੰਗਤ ਵੀ ਤਿਆਰ ਹੋ ਰਹੀ ਸੀ। ਤੇ ਨੌਰ ਨੂੰ ਪਾਤਸ਼ਾਹ ਜੀ ਤਿਆਰ ਹੋ ਰਹੇ ਨੇ, ਜਿਹਨੂੰ ਆਪਾਂ ਆਮ ਤੌਰ ਤੇ ਨੌਰ ਬਹਾਦਰਾ ਕਹਿੰਦੇ ਨੇ ਆ। ਬਹੁਤ ਵੱਡਾ ਹੁਣ ਤਾਂ ਸ਼ਹਿਰ ਆ, ਉਸ ਟਾਈਮ ਬਹੁਤ ਵੱਡਾ ਪਿੰਡ ਸੀਗਾ।